ਸ੍ਰੀ ਅਕਾਲ ਦੋਸਤੋ, ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਆਪਣੇ ਪੇਜ ਨਾਲ, ਪ੍ਰੋਫਾਈਲ ਨਾਲ ਜੁੜੇ ਹੋਏ ਆ, ਇੱਕ ਤੁਹਾਨੂੰ ਘਰ ਦਿਖਾਉਣ ਜਾ ਰਿਹਾ। ਇਸ ਭਰਾ ਦਾ ਜਿਹੜਾ ਹੈਗਾ ਲੱਕ ਖੜ ਗਿਆ, ਲੱਕ ਖੜਨ ਦੇ ਕਾਰਨ ਇਹ ਅੱਜ ਮੰਜੇ ਤੇ ਪੈ ਗਿਆ। ਸਰਕਾਰਾਂ ਚੁਣਦੇ ਹਾਂ ਆਪਾਂ, ਪੰਚਾਇਤਾਂ ਚੁਣਦੇ ਹਾਂ, ਪੰਚਾਇਤਾਂ ਇਸ ਘਰਾਂ ਦੇ ਵਿੱਚ ਆ ਕੇ ਵੋਟਾਂ ਵੀ ਮੰਗਦੀਆਂ, ਪਰ ਪਤਾ ਨਹੀਂ ਇਹ ਘਰ ਉਸ ਤੋਂ ਬਾਅਦ ਨਹੀਂ ਦਿਖਾਈ ਦੇਣੋਂ ਹਟ ਜਾਂਦੇ ਉਹ ਪੰਚਾਇਤਾਂ ਨੂੰ, ਉਹ ਸਰਕਾਰਾਂ ਨੂੰ। ਆਪਾਂ ਹਰ ਗੱਲ ਦਾ ਸਰਕਾਰ ਨੂੰ ਵੀ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਪੰਚਾਇਤਾਂ ਨੇ ਹੀ ਸਰਕਾਰ ਤੱਕ ਗੱਲ ਪਹੁੰਚਾਉਣੀ ਹੁੰਦੀ ਹੈ। ਸੋ ਇਹ ਘਰ ਅੱਜ ਨੂੰ ਪੈ ਜਾਣਾ ਚਾਹੀਦਾ ਸੀ, ਕਿਉਂਕਿ ਇੱਕੋ ਕਮਰਾ ਘਰ ਦੇ ਵਿੱਚ। ਤੇ ਬਾਕੀ ਇਸ ਪਰਿਵਾਰ ਬਾਰੇ ਜੋ ਵੀ ਕੋਈ ਗੱਲਬਾਤ ਹੈਗੀ, ਉਹ ਤੁਹਾਨੂੰ ਸਾਡਾ ਇਹ ਅਮਰੀਕ ਸਿੰਘ ਸਾਡਾ ਭਰਾ ਦੱਸੂਗਾ। ਤੇ ਭਰਾ ਦੀ ਮਦਦ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਤੁਸੀਂ ਨਹੀਂ ਮਦਦ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਸ੍ਰੀ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਤਹਿਸੀਲ ਮਾਨਸਾ, ਇੱਕ ਗਰੀਬ ਪਰਿਵਾਰ ਜੋ ਐਸਸੀ ਹੈ, ਉਹਦੇ ਵਿੱਚ ਪਹੁੰਚੇ ਹੋਏ ਹਾਂ। ਇਹ ਬੱਚੇ ਦਾ ਨਾਮ ਬੂਟਾ ਸਿੰਘ ਹੈ, ਜਿਹਦੀ ਉਮਰ ਤਕਰੀਬਨ 23 ਕੁ ਸਾਲ ਹੈ ਤੇ ਇਹਦੇ ਪਿਤਾ ਦਾ ਨਾਮ ਕੌਰ ਸਿੰਘ ਹੈ, ਜੋ ਕਿ ਪਿੰਡ ਦੇ ਵਿੱਚ ਦਿਹਾੜੀ ਦਾ ਕੰਮ ਕਰਦੇ ਨੇ। ਤੇ ਮਕਾਨ ਵੀ ਇਹਨਾਂ ਦੇਖੋ, ਇੱਕੋ ਹੀ ਕਮਰਾ ਹੈ, ਉਹ ਵੀ ਨਾਰਮਲ ਤੌਰ ਤੇ ਪਿਆ ਹੋਇਆ ਹੈ। ਗੱਲ ਕੀ ਹੈ ਕਿ ਇਸ ਬੱਚੇ ਨੂੰ ਪਿੱਛੇ ਤੂੜੀ ਦਾ ਸੀਜ਼ਨ ਲੰਘ ਕੇ ਗਿਆ ਅਪ੍ਰੈਲ ਮਹੀਨੇ ਦੇ ਵਿੱਚ, ਤੇ ਦਿਹਾੜੀ ਦੇ ਤੌਰ ਤੇ ਇਹ ਤੂੜੀ ਘਰਾਂ ਦੇ ਵਿੱਚ ਪਾਉਂਦੇ ਹੁੰਦੇ ਸੀ ਇਕੱਠੇ ਹੋ ਕੇ ਬੱਚੇ ਕਈ। ਤੇ ਇਹਦੇ ਰੀੜ੍ਹ ਦੀ ਹੱਡੀ ਤੋਂ ਲੈ ਕੇ ਥੱਲੇ ਤੱਕ ਜਿਹੜਾ ਸਰੀਰ ਆ, ਉਹ ਕੰਮ ਛੱਡ ਚੁੱਕਿਆ ਹੈ। ਇਹ ਤੁਰ ਨਹੀਂ ਸਕਦਾ, ਪੈਰ ਜਿਹੜੇ ਇਹਦੇ ਬਿਲਕੁਲ ਭਾਰ ਨਹੀਂ ਸਹਿ ਰਹੇ। ਇਸ ਕਰਕੇ ਅਸੀਂ ਜੋ ਵੀਰ ਇਸ ਵੀਡੀਓ ਨੂੰ ਦੇਖਣਗੇ, ਅਸੀਂ ਵੱਧ ਤੋਂ ਵੱਧ ਬੇਨਤੀ ਕਰਾਂਗੇ ਕਿ ਇਸ ਵੀਰ ਦੀ ਮਦਦ ਕੀਤੀ ਜਾਵੇ। ਜੇ ਕੋਈ ਵੀਰ ਕਿਸੇ ਇਲਾਜ ਦੇ ਤੌਰ ਤੇ ਕੋਈ ਸੰਸਥਾ ਨਾਲ ਜੁੜੀ ਹੈ, ਅਸੀਂ ਵੱਧ ਤੋਂ ਵੱਧ ਉਹਨਾਂ ਤੱਕ ਪਹੁੰਚ ਵੀ ਕਰਾਂਗੇ, ਵੀਡੀਓ ਭੇਜਾਂਗੇ ਉਹਨਾਂ ਕੋਲੇ, ਤਾਂ ਕਿ ਇਸ ਬੱਚੇ ਦੀ ਜ਼ਰੂਰ ਮਦਦ ਕੀਤੀ ਜਾਵੇ। ਜਿਵੇਂ ਕਿ ਆਪਣੇ ਮਨੁੱਖਤਾ ਦੀ ਸੇਵਾ ਲੁਧਿਆਣੇ ਦੇ ਵਿੱਚ ਗੁਰਪ੍ਰੀਤ ਮਿੰਟੂ ਵੀਰ ਜੀ ਚਲਾਉਂਦੇ ਨੇ, ਅਸੀਂ ਉਹਨਾਂ ਨੂੰ ਵੀ ਜਾ ਕੇ ਮਿਲਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇਸ ਤਰ੍ਹਾਂ ਜਿਹੜਾ ਬੱਚਾ ਜਿਹਦੀ 22-23 ਸਾਲ ਉਮਰ ਹੈ, ਕੋਈ ਬਹੁਤੀ ਉਮਰ ਵੀ ਹੈ ਨਹੀਂ, ਤੇ ਪਰਿਵਾਰ ਦੇ ਵਿੱਚ ਇਹ ਮਾਤਾ ਤਿੰਨ ਘਰਾਂ ਦੇ ਵਿੱਚ ਜਾ ਕੇ ਜਿਹੜਾ ਗੋਹਾ ਕੂੜਾ ਸਿੱਟ ਕੇ ਆਉਂਦੀ ਹੈ। ਸੁਬਾਹ ਚਲੀ ਜਾਂਦੀ ਹੈ, 12-1 ਵਜੇ ਆਉਂਦੀ ਹੈ, ਫਿਰ 3 ਵਜੇ ਚਲੇ ਜਾਂਦੇ, ਸ਼ਾਮ ਨੂੰ ਆਉਂਦੇ ਆ। ਤੇ ਇਹ ਇੱਕੋ ਹੀ ਪੁੱਤ ਸੀ ਜਿਹੜਾ ਸਹਾਰਾ ਸੀ, ਤਿੰਨ ਧੀਆਂ ਸੀ ਜਿਹੜੇ ਇਹਨਾਂ ਨੇ ਵਿਆਹਤੀਆਂ ਆਪਦੀਆਂ, ਉਹ ਵੀ ਲੋਕਾਂ ਦੀ ਸਹਿਮਤੀ ਨਾਲ ਕਿਸੇ ਨੇ ਮਦਦ ਕੀਤੀ ਹੈ। ਪਰ ਇਸ ਤਰ੍ਹਾਂ ਜੇ ਅਸੀਂ ਕਿਸੇ ਗਰੀਬ ਦੀ ਮਦਦ ਕਰਾਂਗੇ ਤਾਂ ਬਹੁਤ ਸੋਹਣੀ ਗੱਲ ਹੋਏਗੀ। ਮੇਨ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਇਹੀ ਕਮਾਊ ਪੁੱਤ ਸੀ ਇਹਨਾਂ ਦਾ, ਕਿ ਜਿਹਦਾ ਲੱਕ ਤੋਂ ਥੱਲੇ ਸਰੀਰ ਜਿਹੜਾ ਹਿੱਸਾ ਉਹ ਕੰਮ ਛੱਡ ਚੁੱਕਾ ਹੈ। ਅਸੀਂ ਪਿੰਡ ਦੀ ਪੰਚਾਇਤ ਨੂੰ, ਆਮ ਜੇ ਕੋਈ ਹੋਰ ਵੀ ਸਾਡੀ ਆਵਾਜ਼ ਇਹ ਸੁਣਦਾ ਹੈ, ਤਾਂ ਇਸ ਬੱਚੇ ਦੀ ਮਦਦ ਜ਼ਰੂਰ ਕੀਤੀ ਜਾਵੇ। ਇਹਦਾ ਅਕਾਊਂਟ ਨੰਬਰ, ਮੋਬਾਈਲ ਨੰਬਰ ਅਸੀਂ ਇਸ ਵੀਡੀਓ ਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਦੇ ਬੱਚਿਆਂ ਦੀ ਸਾਨੂੰ ਮਦਦ ਕਰਨ ਦੀ ਜ਼ਰੂਰਤ ਚਾਹੀਦੀ ਹੈ। ਇਹ ਇਹਨਾਂ ਦਾ ਘਰ ਵੀ ਥੋੜ੍ਹਾ ਅੱਗੇ ਆ ਕੇ ਦਿਖਾ ਦਿਓ ਤੁਸੀਂ ਜਸਵੀਰ ਸਿੰਘ ਜੀ। ਇਹ ਮੇਰੇ ਵੀਰ ਨੇ ਜਿਹੜੇ ਇਹ ਇਸ ਤਰ੍ਹਾਂ ਦੀਆਂ ਵੀਡੀਓ ਸਾਡੇ ਪਿੰਡ 'ਚ ਆ ਕੇ ਪਾਉਂਦੇ ਨੇ, ਕਿਸੇ ਬੱਚੇ ਦੀ ਮਦਦ ਹੋ ਜਾਂਦੀ ਹੈ। ਆਹ ਇੱਕੋ ਹੀ ਕਮਰਾ ਇਹਨਾਂ ਦਾ ਦੇਖਣ ਵਾਸਤੇ।
ਇੱਥੋਂ ਤੱਕ ਹੈ ਕਿ ਨਾ ਕੋਈ ਬਾਥਰੂਮ ਆ ਘਰ ਦੇ ਵਿੱਚ, ਕੋਈ ਇੰਨੀ ਸਹਾਇਤਾ ਨਹੀਂ, ਕੋਈ ਰਸੋਈ ਦਾ ਨਹੀਂ, ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਹੈ। ਫਿਰ ਵੀ ਅਸੀਂ ਜ਼ਰੂਰ ਵੀਰਾਂ ਨੂੰ ਬੇਨਤੀ ਕਰਾਂਗੇ, ਜਿੱਥੋਂ ਤੱਕ ਸਾਡੀ ਆਵਾਜ਼ ਜਾਂਦੀ ਹੈ, ਇਸ ਪਰਿਵਾਰ ਦੀ ਆਵਾਜ਼ ਜਾਂਦੀ ਹੈ, ਖਾਸ ਕਰਕੇ ਇੱਕ ਬੱਚੇ ਵਾਸਤੇ ਯਾਰ 22 23 ਸਾਲ ਉਮਰ ਕੁਛ ਨਹੀਂ ਹੈਗੀ। ਇਹਨੇ ਆ ਕੇ ਆਪ ਮਾਂ ਪਿਓ ਦਾ ਸਹਾਰਾ ਬਣਨਾ ਹੈ। ਸਾਰੀ ਉਮਰ ਇਹਦੀ ਲੋਕਾਂ ਦੇ ਨਾਲ ਸੀਰੀ ਪਰਾ ਰਲਦਿਆਂ ਲੰਘ ਗਈ। ਕਿੰਨਾ ਕਿੰਨੇ ਕੰਮ ਕੀਤਾ ਹੈ, ਸਾਰਾ ਪਿੰਡ ਹੀ ਜਾਣਦਾ ਹੈ। ਪਰ ਅਸੀਂ ਸਾਡੀ ਲਾਸਟ ਹਰੇਕ ਬੰਦੇ ਨੂੰ ਇਹੀ ਬੇਨਤੀ ਹੈ, ਜਿਹੜਾ ਵੀ ਵੀਡੀਓ ਦੇਖੇਗਾ, ਇਹਦੀ ਜਿੰਨੀ ਮਦਦ ਹੋ ਸਕਦੀ ਹੈ ਜ਼ਰੂਰ ਕੀਤੀ ਜਾਵੇ, ਕਿ ਤਾਂ ਕਿ ਇਹ ਹੁਣ ਤਾਂ ਇਹਨੂੰ ਸਾਰੇ ਮਹੀਨੇ 4 ਹੋਏ ਨੇ, ਜੇਕਰ ਜ਼ਿਆਦਾ ਸਮਾਂ ਲੰਘ ਗਿਆ ਤਾਂ ਹੋ ਸਕਦਾ ਇਸ ਦਾ ਇਲਾਜ ਵੀ ਨਾ ਹੋਵੇ ਦੁਬਾਰੇ। ਬਸ ਲਾਸਟ ਸਾਡੀ ਇਹੀ ਹੈ ਹਰੇਕ ਨੂੰ ਬੇਨਤੀ ਵੀ ਇਸ ਬੱਚੇ ਦੀ ਜ਼ਰੂਰ ਮਦਦ ਕੀਤੀ ਜਾਵੇ, ਜਿੰਨੀ ਹੋ ਸਕਦਾ ਉਨੀ ਕਰ ਦਿਓ, ਜਿੰਨੀ ਕਿਸੇ ਕੋਲ ਸਰਦਾ, ਜਿਵੇਂ ਵੀ ਹੋ ਸਕਦਾ ਨਾ ਉਸ ਤਰੀਕੇ ਨਾਲ ਮਦਦ ਜ਼ਰੂਰ ਕਰੋ।